ਪਾ ਟਿਕਟ ਦਾ ਬਤਾ ਸੀ ਕੁਛ ਨਹੀਂ ਕੀਤਾ ਕੋਈ ਗੱਲਾ ਨਹੀਂ ਕੋਟਿਆ ਕੁਛ ਨਹੀਂ ਕੀਤਾ ਬੁਖਾਰ ਹੋਇਆ ਸੀ ਪੈਨਕਿਲਰ ਦੇ ਕੇ ਟੋਏ ਚ ਪਾਤਾ ਸੀ ਉੱਪਰ ਮਿੱਟੀ ਪਾਤੀ ਹੋਰ ਕੁਛ ਨਹੀਂ ਕੀਤਾ ਸੀ ਉਹ ਤਾਂ ਦੁੱਖ ਹੋਇਆ ਸੀ ਰੋਈ ਵੀ ਸੀ ਪਰ ਆਏ ਲੱਗਦਾ ਸੀ ਬੇਚ ਤੇ ਵੀ ਮਰਨਾ ਮੁੜ ਕੇ ਫੱਕੇ ਰਹਿ ਗਏ ਵੀ ਮਰਨਾ ਸਾਰੇ ਪਰਿਵਾਰ ਨੇ ਕਦੇ ਸਾਥ ਕਿੰਨੀ ਦਿੱਤਾ ਐ ਲੱਗਦਾ ਸੀ ਵੀ ਮੇਰੀ ਜ਼ਿੰਦਗੀ ਬਰਬਾਦ ਹੋਊਗੀ ਉਹ ਵਿਵਹੁ ਹੋ ਜੂਗੀ ਤੇ ਮਰ ਜੂਗਾ ਤੇ ਖੜਾ ਛੋਟ ਜੂਗਾ ਐ ਕਿਉਂ ਲੱਗਦਾ ਸੀ ਵੀ ਜ਼ਿੰਦਗੀ ਬਰਬਾਦ ਹੋ ਜੂਗੀ ਕਦੇ ਸਾਨੂੰ ਖਾਣ ਨੂੰ ਰੋਟੀ ਨਹੀਂ ਸੀ ਮਿਲੀ ਮਾਂ ਫੁੱਤਣਾ ਜੇ ਉਹ ਛੋਟਾ ਹੋ ਜਾਂਦਾ ਸੀ ਕਿੰਨਾਂ ਰਣਨੋ ਜੇ ਕਰਦਾ ਸੀ ਕਦੇ ਸਾਰੇ ਨੇ ਹਾਲ ਨਹੀਂ ਮੁੱਚਿਆ ਕਦੇ ਨੰਨ ਦਾ ਨਹੀਂ ਮੁੱਚਿਆ ਇਹ ਮਤੋਂ ਮਾਰਨਾ ਤਾਂ ਕੋਈ ਹੱਲ ਨਹੀਂ ਸੀ ਜਨਾ ਜੇ ਤੁਸੀਂ ਕਲਮ ਚੁੱਕਿਆ ਕੋਤਾ ਨੀ ਲੱਗ ਗਿਆ ਬਾਕੀ ਦੋਸਤ ਦੋਸਤ ਜੋ ਗਿਆ ਇਹ ਬੱਚੇ ਨੂੰ ਤੁਸੀਂ ਆਪ ਮਾਰਿਆ ਜਾਂ ਤੁਹਾਡੇ ਨਾਲ ਕੋਈ ਹੋਰ ਵੀ ਸੀ ਆਪ ਮਾਰਿਆ ਕੋਈ ਨਾਲ ਨਹੀਂ ਸੀ ਫਿਰ ਇਥੇ ਮਾਮਸਾ ਕਿਵੇਂ ਲੈ ਕੇ ਆਏ ਤੁਸੀਂ ਮਾਮਸਾ ਮੈਂ ਵਾਸਤੇ ਲੈ ਕੇ ਆਈ ਸੀ ਇਹ ਤੁਸੀਂ ਕਹਿ ਰਹੇ ਹੋ ਕਿ ਖਾਣੂਣ ਨਹੀਂ ਮਗਰਾ ਸੀ ਪਰ ਤੁਹਾਡੇ ਅਕਾਊਂਟ ਦੇ ਵਿੱਚ ਵੀ 30000 ਰੁਪਏ ਪਿਆ ਸੀਗਾ ਨਹੀਂ ਕੰਮ ਕਰਦੀ ਸੀ ਹਾਸ ਬਤਾਲਾਂ ਚ ਹੁਣ 2 ਸਾਲ ਹੋ ਗਏ ਹੁਣ ਕੰਮ ਤੇ ਲੱਗੀ ਸੀ ਜਦੋਂ ਪਹਿਲਾਂ ਦੋ ਦਿਨ ਹੋ ਗਏ ਮੇਰਾ ਮੁੰਡਾ ਇੱਥੇ ਆਇਆ ਨੂੰ ਮੇਰੇ ਸਹੁਰਿਆਂ ਨੇ ਸਾਨੂੰ ਰੋਟੀ ਪਾਣੀ ਨਹੀਂ ਪੁੱਛਿਆ ਚੈਲਾ ਤਾਂ 24 ਸਾਲ ਲੱਗ ਕੇ ਆਂਦੇ ਗਵਾਲੀਆਂ ਨੂੰ ਪੁੱਛੋ ਵੀ ਮੈਨੂੰ ਰੋਟੀ ਮਿਲਦੀ ਸੀ ਕਿ ਨਹੀਂ ਮਿਲਦੀ ਸੀ ਮੇਰੇ ਘਰ ਦਾ ਹਾਲ ਜਾ ਕੇ ਦੇਖੋ ਜੋ ਕੁਝ ਵੀ ਹੋਇਆ ਮੇਰੇ ਸਹੁਰਿਆਂ ਘਰ ਕੀ ਹੋਇਆ ਤੇ ਪੜਾਈ ਕਰਦਾ ਸੀ ਹਾਂਜੀ ਕਿਹੜੀ ਕਲਾਸ ਪੜਦਾ ਸੀ ਹਾਂ ਐਤ ਕੀ ਪਹਿਲੀ ਕਲਾਸ ਚ ਹੋਣਾ ਸੀ ਨਹੀਂ ਇਹ ਜਿਹੜੀ ਆ ਵਾਇਲਡ ਉਹਦਾ ਨਾਮ ਹੈ ਜਿਹੜਾ ਅਸੀਂ ਹੁਣ ਮਕਦਮਾ 302 ਜਿਹੜਾ ਇਹਦੀ ਬੱਚਾ ਜਿਹੜਾ ਹੈ ਇਹਦੀ ਮਾਂ ਹੈ ਜਿਸ ਦਾ ਨਾਮ ਹੈਗਾ ਵੀਰਪਾਲ ਕੌਰ ਪਤਨੀ ਹਰਦੀਪ ਸਿੰਘ ਇਹਨੇ ਹੀ ਇਸ ਚੀਜ਼ ਨੂੰ ਜਾਨ ਦਿੱਤਾ ਪਤੀ ਇਸ ਜਿਹੜੀ ledi ਦਾ ਜਿਹੜਾ ਹੈਗਾ ਉਹ 3 ਸਾਲ ਤੋਂ ਬਠਿੰਡਾ ਜੇਲ੍ਹ ਚ ਬੰਦ ਹੈ ਤੇ ਇਹਦਾ ਜਿਹੜਾ ਬੱਚੋ ਹੁਣ ਤੱਕ ਜਿਹੜੀ ਤਫਤੀਸ਼ ਦੇ ਵਿੱਚ ਇਹ ਸਾਹਮਣੇ ਆਇਆ ਕਿ ਇਹ ਆਪਣਾ ਕਿਤੇ ਹੋਰ ਆਪਣਾ ਵਾਸਵਸੇਵਾ ਕਰਨਾ ਚਾਹੁੰਦੀ ਹੈ ਤੇ ਬੱਚਾ ਉਹਨੂੰ ਲੱਗ ਰਿਹਾ ਸੀਗਾ ਕਿ ਉਹਦੇ ਅਕਸ਼ਨ ਹੈ ਉਹਦੇ ਵਿੱਚ ਇਹ ਇਸ ਕਰਕੇ ਉਹਨੂੰ ਆਪਣਾ ਜਿਹੜਾ ਰਾਹ ਦਾ ਗੱਡਾ ਕੱਢਿਆ ਉਹ ਸਰ ਕਿਸ ਤਰ੍ਹਾਂ ਇਹਨੂੰ ਨਹੀਂ ਸੱਦ ਨੂੰ ਅੰਜਾਮ ਦਿੱਤਾ ਬੱਚੇ ਦਾ ਇਹ ਅਸੀਂ ਇਸ ਚੀਜ਼ ਦੀ ਸਾਰੀ ਅਜੇ ਦਵਾਈ ਦਾ ਤਫ਼तीश ਕਰ ਰਹੇ ਹਾਂ ਪਰ ਜਿੰਨਾ ਚਿਰ ਅਸੀਂ ਪੋਸਟਮਾਰਟਮ ਹਾਲੇ ਕਰਵਾਉਣਾ ਹੈ ਉਹਦਾ ਬੱਚੇ ਦਾ ਪੋਸਟਮਾਰਟਮ ਕਰਕੇ ਬੱਚੇ ਦੀ ਜਿਹੜੀ ਹੈ ਵਾਰਸਾ ਨੂੰ ਲਾਸ਼ ਦਿੱਤੀ ਜਾਏਗੀ ਉਸ ਤੋਂ ਹੀ ਸਾਰਾ ਬਾਅਦ ਕਲੀਅਰ ਹੋਏਗਾ ਫਿਰ ਕੜੀਆਂ ਜੋੜਨੀਆਂ ਪੂਰੀਆਂ ਬੱਚੇ ਦੀ ਮਾਂ ਗ੍ਰਿਫਤਾਰ ਕਰਨ ਦੀ ਇਹ ਟੀ ਹੈ ਕਿ ਉਹਦਾ ਆਲਰੇਡੀ 3 ਸਾਲ ਤੋਂ ਬਟਿੰਡਾ ਜੇਲ੍ਹ ਦੇ ਵਿੱਚ ਬੰਦ ਹੈ ਔਰ ਸਿਰਫ ਆਪਣੇ ਆਪ ਨੂੰ ਉਹਨੇ ਉਹਨੂੰ ਲੱਗਾ ਕਿ ਮੇਰੇ ਵਿੱਚ ਰੱਜਣਾ ਜਿਹੜਾ ਮੇਰਾ ਆਪਣਾ ਕੋ ਨਵਾਂ ਮਸੇਵੋ ਕਰਨਾ ਚਾਹੁੰਦੀ ਹੈ ਉਹਦੇ ਤਹਿਤ ਇਹਨੇ ਇਸ ਟੀਮ ਜਿਹੜੀ ਕਟਿਆ ਮਲਸਰ ਨੂੰ ਮਲਸਾ ਜਿਹੜੀ ਰੱਖ ਕੇ ਇਹਨੇ ਘਨੌਣਾ ਕੰਮ ਕੀਤਾ ਇਹਦੇ ਵਿੱਚ ਇਸ ਤਕਰੀਰ ਸ਼ਾਲੇ ਜਾਰੀ ਹੈ ਹਾਲੇ ਇਸ ਤੇ ਗਾਹ ਨਹੀਂ ਕੁਝ ਹੋਇਆ ਬਾਕੀ ਤੁਹਾਨੂੰ ਅਸੀਂ ਸਮੇਂ ਸਿਰ ਇਨਫੋਰਮ ਕਰਦੇ ਹਾਂ ਜੋ ਵੀ ਸਾਫ ਹੈ ਜਲਦਬੁਦਦ ਕਾਰਵਾਈ ਹੋਈ ਹੈ ਨਹੀਂ ਜੀ ਜਿਸ ਤਰੀ ਲੇਡੀ ਹੈ ਜਿਹੜੀ ਹੈ ਬੱਚੇ ਦੀ ਮਾਂ ਜਿਹੜੀ ਹੈ ਵੀਰਪਾਲ ਗੌਰ ਕੇ ਨੂੰ ਗ੍ਰਿਫਤਾਰ ਕਰਿਆ